ਸਾਡੀ ਵਿਅਕਤੀਗਤ ਕਿਸੇ ਵੀ ਬੰਦੇ ਨਾਲ ਵਿਰੋਧ ਨਹੀਂ ਗਾ। ਸਾਡਾ ਵਿਰੋਧ ਇਸ ਵੇਲੇ ਇਹ ਆ ਔਰ ਉਹ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਹੈ। ਲੋਕ ਚਾਹ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਹੋਵੇ। ਸ਼੍ਰੋਮਣੀ ਅਕਾਲੀ ਦਲ ਪੰਥ ਦੀ ਜਮਾਤ ਕਹਿ ਕੇ ਬਣਾਇਆ ਸੀ, ਇਹ ਪੰਥ ਦੀ ਜਮਾਤ ਹੀ ਰਵੇ ਔਰ ਪੰਥ ਤੇ ਪੰਜਾਬ ਉਹਦਾ ਸੁਮੇਲ, ਮੀਰੀ ਤੇ ਪੀਰੀ ਦਾ ਜਿਹੜਾ ਸਿਧਾਂਤ ਹੈ, ਉਹਨੂੰ ਮੁੱਖ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਸਿੱਖ ਸੰਗਤ ਨੂੰ ਪਿਆਰ ਕਰਦਾ ਹੋਇਆ, ਪੰਜਾਬੀ ਭਾਈਚਾਰੇ ਨੂੰ, ਕਿਉਂਕਿ ਬਹੁਤਾਤ ਦੇ ਵਿੱਚ ਉਹਦੇ 'ਚ ਹਿੰਦੂ ਵੀ ਆ ਜਾਂਦੇ ਆ, ਮੁਸਲਮਾਨ ਵੀ ਆ ਜਾਂਦੇ ਆ, ਈਸਾਈ ਵੀ ਆ ਜਾਂਦੇ ਆ, ਜਿਹੜੇ ਇਸ ਜਥੇਬੰਦੀ ਨੂੰ ਪਿਆਰ ਕਰਦੇ ਨੇ, ਉਹਨਾਂ ਸਾਰਿਆਂ ਨੂੰ ਤੇ ਸਿੰਘ ਤੇ ਕੌਰ, ਜਿਹੜਾ ਸਾਡਾ ਕਨਸੈਪਟ ਸਾਡੇ ਗੁਰੂ ਸਾਹਿਬ ਨੇ ਬਖਸ਼ਿਆ ਹੈ ਕਿ ਤੁਸੀਂ ਦੇਖੋ ਕਿ ਆਪਾਂ ਇੱਥੇ ਟਾਕਾਨੀਨੀ ਖੜ੍ਹੇ ਹਾਂ, ਇਹ ਗੁਰੂ ਘਰ ਦੇ ਵਿੱਚ ਅੱਜ ਐਤਵਾਰ ਦਾ ਦੀਵਾਨ ਸੀ, ਕਿੰਨੀ ਬਹੁਤਾਤ ਦੇ ਵਿੱਚ ਸਿੱਖੀ ਸਰੂਪ ਵਾਲੇ ਨੌਜਵਾਨ, ਬਜ਼ੁਰਗ, ਨੌਜਵਾਨ, ਬੱਚੀਆਂ, ਭੈਣਾਂ, ਮਾਤਾਵਾਂ ਸਾਰੀਆਂ ਆਈਆਂ ਹੋਈਆਂ ਸੀ। ਲੇਕਿਨ ਇਹ ਚੀਜ਼ ਉੱਥੇ ਕਿਉਂ ਖੁਰ ਰਹੀ ਹੈ? ਉਹਦਾ ਇੱਕੋ ਹੀ ਕਾਰਨ ਹੈ ਕਿ ਸਾਡੇ ਕੋਲ ਜਦੋਂ ਰਾਜ ਭਾਗ, ਉਦੋਂ ਸਾਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਸੀ। ਅਸੀਂ ਆਪਣੀ ਸਿੱਖੀ ਨੂੰ ਅੱਗੇ ਲੈ ਕੇ ਜਾਂਦੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਫਰਜ਼ ਨੇ, ਉਹ ਫਰਜ਼ਾਂ ਨੂੰ ਵੱਡੀ ਪੱਧਰ ਤੇ ਨਿਭਾਉਣ ਦੀ ਕੋਸ਼ਿਸ਼ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧਕ ਕਮੇਟੀ ਹੈਗੀ ਆ ਜਾਂ ਪੰਥ ਦੀ ਨੁਮਾਇੰਦਾ ਜਥੇਬੰਦੀ?
ਦੇਖੋ, ਇਸ ਵੇਲੇ ਤਾਂ ਪ੍ਰਬੰਧਕ ਕਮੇਟੀ ਦੇ ਰੂਪ ਵਿੱਚ ਜ਼ਿਆਦਾ ਨਜ਼ਰ ਆ ਰਹੀ ਹੈ, ਲੇਕਿਨ ਪੰਥ ਦੀ ਨੁਮਾਇੰਦਾ ਜਮਾਤ, ਜਿਹੜਾ ਇਹ ਸ਼ਬਦ ਹੈ, ਇਹ ਬਹੁਤ ਵੱਡਾ ਸ਼ਬਦ ਹੈ।
ਇਹ ਸ਼ਬਦ ਜਦੋਂ ਇਹ ਸਿਰਜਣਾ ਹੋਈ ਹੈਗੀ ਆ, ਕੀ ਉਸ ਸਮੇਂ ਸੀਗਾ ਕਿ ਪੰਥ ਦੀ ਨੁਮਾਇੰਦਾ ਜਥੇਬੰਦੀ ਆ ਜਾਂ ਗੁਰਦੁਆਰਿਆਂ ਦਾ ਪ੍ਰਬੰਧ ਕਰਨ ਵਾਸਤੇ ਹੀ ਇਹਦੀ ਸਿਰਜਣਾ ਹੋਈ ਸੀ?
ਇਹ ਦੇਖੋ,
ਕਿਉਂਕਿ ਇਹ ਦੋ ਚੀਜ਼ਾਂ ਬੜੀਆਂ ਡਿਫਰੈਂਟ ਹੈਗੀਆਂ ਨੇ ਕਿ ਇੱਕ ਮੈਨੇਜਮੈਂਟ ਕਮੇਟੀ ਜਿਹਨੇ ਪ੍ਰਬੰਧ ਚਲਾਉਣਾ ਹੈਗਾ ਆ, ਤੇ ਇੱਕ ਚੀਜ਼ ਹੈਗੀ ਆ ਕਿ ਜਿਹਨੇ ਸਮੂਹ ਪੰਥ ਦੇ ਜਿਹੜੇ ਫੈਸਲੇ ਹੈਗੇ ਉਹ ਲੈਣੇ ਹੈਗੇ ਆ। ਪਰ ਇਹਦਾ ਵੀ ਉਹੀ ਅਕਾਲੀ ਦਲ ਵਾਲਾ ਹੀ ਹਾਲ ਹੈਗਾ ਆ, ਸ਼ੰਭੂ ਬਾਰਡਰ ਤੋਂ ਅੱਗੇ ਜਾ ਕੇ ਜਿਹੜੇ ਇਹਦੇ ਫੈਸਲੇ ਹੈਗੇ ਉਹ ਲਾਗੂ ਨਹੀਂ ਹੁੰਦੇ।
ਹਾਂ, ਨਹੀਂ, ਦੇਖੋ, ਜਿਹੜਾ ਤਾਂ ਸਿਧਾਂਤ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮਤੇ ਆ, ਜਦੋਂ ਇਹਦੀ ਸਿਰਜਣਾ ਹੋਈ ਹੈ, 1925 ਦਾ ਗੁਰਦੁਆਰਾ ਐਕਟ ਬਣਦਾ, ਉਹਨਾਂ ਦਿਨਾਂ ਦੇ ਵਿੱਚ ਇਹ ਖਾਲਸਾ ਰਾਜ ਦਾ ਸੰਕਲਪ ਜਿਹੜਾ, ਉਹ ਵੀ ਇਹਦਾ ਇੱਕ ਅਹਿਮ ਮਤਾ ਸੀ। ਭਾਵੇਂ ਕਿ ਉਸ ਮਤੇ ਨੂੰ ਅੱਗੇ ਜਾ ਕੇ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੇ ਰੂਪ ਵਿੱਚ ਵੀ ਆਪਾਂ ਲਿਆਂਦਾ, ਫਿਰ ਹੌਲੀ ਹੌਲੀ ਉਹਨੂੰ ਅੰਮ੍ਰਿਤਸਰ ਐਲਾਨਨਾਮਾ ਵੀ ਕਿਹਾ, ਫਿਰ ਉਹਦੇ ਤੋਂ ਵੀ ਪਿੱਛੇ ਮੁਨਕਰ ਹੋਏ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾਲ ਨਾਲ ਚੱਲਦੀਆਂ ਨੇ। ਮੈਂ ਇਹੋ ਹੀ ਗੱਲ ਕਹਿ ਰਿਹਾ।
ਇਸੇ ਕਾਰਨ ਦੁਰਗਤੀ ਜਿਹੜੀ ਹੈਗੀ ਆ ਇਸ ਮੌਕੇ ਹੋ ਰਹੀ ਆ।
ਜਦੋਂ ਅਸੀਂ ਦੁਚਿੱਤੀ 'ਚ ਪੈ ਜਾਂਦੇ ਹਾਂ, ਜਦੋਂ ਅਸੀਂ ਇਹ ਸੋਚਦੇ ਹਾਂ, ਇਹੋ ਹੀ ਨੂੰ ਗੁਰੂ ਮੱਤ ਤੇ ਮਨ ਮੱਤ, ਪੰਥ ਦੇ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਸਾਹਮਣੇ ਗੁਰੂ ਦਾ ਇਤਿਹਾਸ ਹੈ, ਸਾਡੇ ਸਾਹਮਣੇ ਸ਼ਹੀਦਾਂ ਦਾ ਇਤਿਹਾਸ ਹੈ, ਸਾਡੇ ਸਾਹਮਣੇ ਉਹ ਕਨਸੈਪਟ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ। ਤੇ ਜਦੋਂ ਅਸੀਂ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੋ ਕੇ ਵੀ ਇਹੋ ਹੀ ਹੈ, ਰਾਜਨੀਤਿਕ ਪਾਰਟੀਆਂ ਬਹੁਤ ਨੇ। ਹੁਣ ਇਹੋ ਹੀ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਭਾਜਪਾ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਕਮਿਊਨਿਸਟ ਪਾਰਟੀ ਹੈ, ਬਹੁਜਨ ਸਮਾਜ ਪਾਰਟੀ ਹੈ, ਉਹਨਾਂ ਦਾ ਆਪਣਾ ਆਪਣਾ ਇੱਕ ਹੋਰ ਹੈ। ਲੇਕਿਨ ਜਿਹੜੀ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ, ਇਹਨੇ ਜਿੱਥੇ ਰਾਜ ਭਾਗ ਦੀ ਗੱਲ ਕਰਨੀ, ਉੱਥੇ ਪੰਥ ਦੀ ਗੱਲ ਕਰਨੀ ਹੈ। ਤੇ ਪੰਥ ਜਿਹੜਾ ਹੈ, ਉਹ ਹਮੇਸ਼ਾ ਗੁਰੂ ਨੂੰ ਸਮਰਪਿਤ ਹੋ ਕੇ ਚੱਲਿਆ। ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਸੇਧ ਲੈਂਦਾ, ਕਿਸੇ ਬੰਦੇ ਤੋਂ ਸੇਧ ਨਹੀਂ ਲੈਂਦਾ।
ਪਰ
ਸਾਡੀ ਵਿਅਕਤੀਗਤ ਕਿਸੇ ਵੀ ਬੰਦੇ ਨਾਲ ਵਿਰੋਧ ਨਹੀਂਗਾ। ਸਾਡਾ ਵਿਰੋਧ ਇਸ ਵੇਲੇ ਇਹ ਆ ਔਰ ਉਹ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਹੈ। ਲੋਕ ਚਾਹ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਹੋਵੇ। ਸ਼੍ਰੋਮਣੀ ਅਕਾਲੀ ਦਲ ਪੰਥ ਦੀ ਜਮਾਤ ਕਹਿ ਕੇ ਬਣਾਇਆ ਸੀ, ਇਹ ਪੰਥ ਦੀ ਜਮਾਤ ਹੀ ਰਵੇ ਔਰ ਪੰਥ ਤੇ ਪੰਜਾਬ ਉਹਦਾ ਸੁਮੇਲ, ਮੀਰੀ ਤੇ ਪੀਰੀ ਦਾ ਜਿਹੜਾ ਸਿਧਾਂਤ ਹੈ, ਉਹਨੂੰ ਮੁੱਖ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਸਿੱਖ ਸੰਗਤ ਨੂੰ ਪਿਆਰ ਕਰਦਾ ਹੋਇਆ, ਪੰਜਾਬੀ ਭਾਈਚਾਰੇ ਨੂੰ, ਕਿਉਂਕਿ ਬਹੁਤਾਤ ਦੇ ਵਿੱਚ ਉਹਦੇ 'ਚ ਹਿੰਦੂ ਵੀ ਆ ਜਾਂਦੇ ਆ, ਮੁਸਲਮਾਨ ਵੀ ਆ ਜਾਂਦੇ ਆ, ਈਸਾਈ ਵੀ ਆ ਜਾਂਦੇ ਆ, ਜਿਹੜੇ ਇਸ ਜਥੇਬੰਦੀ ਨੂੰ ਪਿਆਰ ਕਰਦੇ ਨੇ, ਉਹਨਾਂ ਸਾਰਿਆਂ ਨੂੰ ਤੇ ਸਿੰਘ ਤੇ ਕੌਰ, ਜਿਹੜਾ ਸਾਡਾ ਕੰਸੈਪਟ ਸਾਡੇ ਗੁਰੂ ਸਾਹਿਬ ਨੇ ਬਖਸ਼ਿਆ ਹੈ ਕਿ ਤੁਸੀਂ ਦੇਖੋ ਕਿ ਆਪਾਂ ਇੱਥੇ ਟਾਕਾਨੀਨੀ ਖੜ੍ਹੇ ਹਾਂ, ਇਹ ਗੁਰੂ ਘਰ ਦੇ ਵਿੱਚ ਅੱਜ ਐਤਵਾਰ ਦਾ ਦੀਵਾਨ ਸੀ, ਕਿੰਨੀ ਬਹੁਤਾਤ ਦੇ ਵਿੱਚ ਸਿੱਖੀ ਸਰੂਪ ਵਾਲੇ ਨੌਜਵਾਨ, ਬਜ਼ੁਰਗ, ਨੌਜਵਾਨ, ਬੱਚੀਆਂ, ਭੈਣਾਂ, ਮਾਤਾਵਾਂ ਸਾਰੀਆਂ ਆਈਆਂ ਹੋਈਆਂ ਸੀ। ਲੇਕਿਨ ਇਹ ਚੀਜ਼ ਉੱਥੇ ਕਿਉਂ ਖੁਰ ਰਹੀ ਹੈ? ਉਹਦਾ ਇੱਕੋ ਹੀ ਕਾਰਨ ਹੈ ਕਿ ਸਾਡੇ ਕੋਲ ਜਦੋਂ ਰਾਜ ਭਾਗ, ਉਦੋਂ ਸਾਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਸੀ। ਅਸੀਂ ਆਪਣੀ ਸਿੱਖੀ ਨੂੰ ਅੱਗੇ ਲੈ ਕੇ ਜਾਂਦੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਫਰਜ਼ ਨੇ, ਉਹ ਫਰਜ਼ਾਂ ਨੂੰ ਵੱਡੀ ਪੱਧਰ ਤੇ ਨਿਭਾਉਣ ਦੀ ਕੋਸ਼ਿਸ਼ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧਕ ਕਮੇਟੀ ਹੈਗੀ ਆ ਜਾਂ ਪੰਥ ਦੀ ਨੁਮਾਇੰਦਾ ਜਥੇਬੰਦੀ?
ਦੇਖੋ, ਇਸ ਵੇਲੇ ਤਾਂ ਪ੍ਰਬੰਧਕ ਕਮੇਟੀ ਦੇ ਰੂਪ ਵਿੱਚ ਜ਼ਿਆਦਾ ਨਜ਼ਰ ਆ ਰਹੀ ਹੈ, ਲੇਕਿਨ ਪੰਥ ਦੀ ਨੁਮਾਇੰਦਾ ਜਮਾਤ, ਜਿਹੜਾ ਇਹ ਸ਼ਬਦ ਹੈ, ਇਹ ਬਹੁਤ ਵੱਡਾ ਸ਼ਬਦ ਹੈ।
ਇਹ ਸ਼ਬਦ ਜਦੋਂ ਇਹ ਸਿਰਜਣਾ ਹੋਈ ਹੈਗੀ ਆ, ਕੀ ਉਸ ਸਮੇਂ ਸੀਗਾ ਕਿ ਪੰਥ ਦੀ ਨੁਮਾਇੰਦਾ ਜਥੇਬੰਦੀ ਆ ਜਾਂ ਗੁਰਦੁਆਰਿਆਂ ਦਾ ਪ੍ਰਬੰਧ ਕਰਨ ਵਾਸਤੇ ਹੀ ਇਹਦੀ ਸਿਰਜਣਾ ਹੋਈ ਸੀ?
ਇਹ ਦੇਖੋ,
ਕਿਉਂਕਿ ਇਹ ਦੋ ਚੀਜ਼ਾਂ ਬੜੀਆਂ ਡਿਫਰੈਂਟ ਹੈਗੀਆਂ ਨੇ ਕਿ ਇੱਕ ਮੈਨੇਜਮੈਂਟ ਕਮੇਟੀ ਜਿਹਨੇ ਪ੍ਰਬੰਧ ਚਲਾਉਣਾ ਹੈਗਾ ਆ, ਤੇ ਇੱਕ ਚੀਜ਼ ਹੈਗੀ ਆ ਕਿ ਜਿਹਨੇ ਸਮੂਹ ਪੰਥ ਦੇ ਜਿਹੜੇ ਫੈਸਲੇ ਹੈਗੇ ਉਹ ਲੈਣੇ ਹੈਗੇ ਆ। ਪਰ ਇਹਦਾ ਵੀ ਉਹੀ ਅਕਾਲੀ ਦਲ ਵਾਲਾ ਹੀ ਹਾਲ ਹੈਗਾ ਆ, ਸ਼ੰਭੂ ਬਾਰਡਰ ਤੋਂ ਅੱਗੇ ਜਾ ਕੇ ਜਿਹੜੇ ਇਹਦੇ ਫੈਸਲੇ ਹੈਗੇ ਉਹ ਲਾਗੂ ਨਹੀਂ ਹੁੰਦੇ।
ਹਾਂ, ਨਹੀਂ, ਦੇਖੋ, ਜਿਹੜਾ ਤਾਂ ਸਿਧਾਂਤ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮਤੇ ਆ, ਜਦੋਂ ਇਹਦੀ ਸਿਰਜਣਾ ਹੋਈ ਹੈ, 1925 ਦਾ ਗੁਰਦੁਆਰਾ ਐਕਟ ਬਣਦਾ, ਉਹਨਾਂ ਦਿਨਾਂ ਦੇ ਵਿੱਚ ਖਾਲਸਾ ਰਾਜ ਦਾ ਸੰਕਲਪ ਜਿਹੜਾ, ਉਹ ਵੀ ਇਹਦਾ ਇੱਕ ਅਹਿਮ ਮਤਾ ਸੀ। ਭਾਵੇਂ ਕਿ ਉਸ ਮਤੇ ਨੂੰ ਅੱਗੇ ਜਾ ਕੇ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੇ ਰੂਪ ਵਿੱਚ ਵੀ ਆਪਾਂ ਲਿਆਂਦਾ, ਫਿਰ ਹੌਲੀ ਹੌਲੀ ਉਹਨੂੰ ਅੰਮ੍ਰਿਤਸਰ ਐਲਾਨਨਾਮਾ ਵੀ ਕਿਹਾ, ਫਿਰ ਉਹਦੇ ਤੋਂ ਵੀ ਪਿੱਛੇ ਮੁਨਕਰ ਹੋਏ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾਲ ਨਾਲ ਚੱਲਦੀਆਂ ਨੇ। ਮੈਂ ਇਹੋ ਹੀ ਗੱਲ ਕਹਿ ਰਿਹਾ।
ਇਸੇ ਕਾਰਨ ਦੁਰਗਤੀ ਜਿਹੜੀ ਹੈਗੀ ਆ ਇਸ ਮੌਕੇ ਹੋ ਰਹੀ ਆ?
ਹਾਂ, ਜਦੋਂ ਅਸੀਂ ਦੁਚਿੱਤੀ 'ਚ ਪੈ ਜਾਂਦੇ ਹਾਂ, ਜਦੋਂ ਅਸੀਂ ਇਹ ਸੋਚਦੇ ਹਾਂ, ਇਹੋ ਹੀ ਨੂੰ ਗੁਰੂ ਮੱਤ ਤੇ ਮਨ ਮੱਤ, ਪੰਥ ਦੇ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਸਾਹਮਣੇ ਗੁਰੂ ਦਾ ਇਤਿਹਾਸ ਹੈ, ਸਾਡੇ ਸਾਹਮਣੇ ਸ਼ਹੀਦਾਂ ਦਾ ਇਤਿਹਾਸ ਹੈ, ਸਾਡੇ ਸਾਹਮਣੇ ਉਹ ਕਨਸੈਪਟ ਹੈ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ, ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੂਤਰੇ ਪਾਰ, ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ। ਤੇ ਜਦੋਂ ਅਸੀਂ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੋ ਕੇ ਵੀ ਇਹੋ ਹੀ ਹੈ, ਰਾਜਨੀਤਿਕ ਪਾਰਟੀਆਂ ਬਹੁਤ ਨੇ, ਹੁਣ ਇਹੋ ਹੀ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਭਾਜਪਾ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਕਮਿਊਨਿਸਟ ਪਾਰਟੀ ਹੈ, ਬਹੁਜਨ ਸਮਾਜ ਪਾਰਟੀ ਹੈ, ਉਹਨਾਂ ਦਾ ਆਪਣਾ ਆਪਣਾ ਇੱਕ ਹੋਰ ਹੈ। ਲੇਕਿਨ ਜਿਹੜੀ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ, ਇਹਨੇ ਜਿੱਥੇ ਰਾਜ ਭਾਗ ਦੀ ਗੱਲ ਕਰਨੀ, ਉੱਥੇ ਪੰਥ ਦੀ ਗੱਲ ਕਰਨੀ ਹੈ। ਤੇ ਪੰਥ ਜਿਹੜਾ ਹੈ, ਉਹ ਹਮੇਸ਼ਾ ਗੁਰੂ ਨੂੰ ਸਮਰਪਿਤ ਹੋ ਕੇ ਚੱਲਿਆ। ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਸੇਧ ਲੈਂਦਾ, ਕਿਸੇ ਬੰਦੇ ਤੋਂ ਸੇਧ ਨਹੀਂ ਲੈਂਦਾ।
ਪਰ
ਸਾਡੀ ਵਿਅਕਤੀਗਤ ਕਿਸੇ ਵੀ ਬੰਦੇ ਨਾਲ ਵਿਰੋਧ ਨਹੀਂ ਗਾ। ਸਾਡਾ ਵਿਰੋਧ ਇਸ ਵੇਲੇ ਇਹ ਆ ਔਰ ਉਹ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਹੈ। ਲੋਕ ਚਾਹ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਹੋਵੇ। ਸ਼੍ਰੋਮਣੀ ਅਕਾਲੀ ਦਲ ਪੰਥ ਦੀ ਜਮਾਤ ਕਹਿ ਕੇ ਬਣਾਇਆ ਸੀ, ਇਹ ਪੰਥ ਦੀ ਜਮਾਤ ਹੀ ਰਵੇ ਔਰ ਪੰਥ ਤੇ ਪੰਜਾਬ ਉਹਦਾ ਸੁਮੇਲ, ਮੀਰੀ ਤੇ ਪੀਰੀ ਦਾ ਜਿਹੜਾ ਸਿਧਾਂਤ ਹੈ, ਉਹਨੂੰ ਮੁੱਖ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਸਿੱਖ ਸੰਗਤ ਨੂੰ ਪਿਆਰ ਕਰਦਾ ਹੋਇਆ, ਪੰਜਾਬੀ ਭਾਈਚਾਰੇ ਨੂੰ, ਕਿਉਂਕਿ ਬਹੁਤਾਤ ਦੇ ਵਿੱਚ ਉਹਦੇ 'ਚ ਹਿੰਦੂ ਵੀ ਆ ਜਾਂਦੇ ਆ, ਮੁਸਲਮਾਨ ਵੀ ਆ ਜਾਂਦੇ ਆ, ਈਸਾਈ ਵੀ ਆ ਜਾਂਦੇ ਆ, ਜਿਹੜੇ ਇਸ ਜਥੇਬੰਦੀ ਨੂੰ ਪਿਆਰ ਕਰਦੇ ਨੇ, ਉਹਨਾਂ ਸਾਰਿਆਂ ਨੂੰ ਤੇ ਸਿੰਘ ਤੇ ਕੌਰ, ਜਿਹੜਾ ਸਾਡਾ ਕੰਸੈਪਟ ਸਾਡੇ ਗੁਰੂ ਸਾਹਿਬ ਨੇ ਬਖਸ਼ਿਆ ਹੈ ਕਿ ਤੁਸੀਂ ਦੇਖੋ ਕਿ ਆਪਾਂ ਇੱਥੇ ਟਾਕਾਨੀਨੀ ਖੜ੍ਹੇ ਹਾਂ, ਇਹ ਗੁਰੂ ਘਰ ਦੇ ਵਿੱਚ ਅੱਜ ਐਤਵਾਰ ਦਾ ਦੀਵਾਨ ਸੀ, ਕਿੰਨੀ ਬਹੁਤਾਤ ਦੇ ਵਿੱਚ ਸਿੱਖੀ ਸਰੂਪ ਵਾਲੇ ਨੌਜਵਾਨ, ਬਜ਼ੁਰਗ, ਨੌਜਵਾਨ, ਬੱਚੀਆਂ, ਭੈਣਾਂ, ਮਾਤਾਵਾਂ ਸਾਰੀਆਂ ਆਈਆਂ ਹੋਈਆਂ ਸੀ। ਲੇਕਿਨ ਇਹ ਚੀਜ਼ ਉੱਥੇ ਕਿਉਂ ਖੁਰ ਰਹੀ ਹੈ? ਉਹਦਾ ਇੱਕੋ ਹੀ ਕਾਰਨ ਹੈ ਕਿ ਸਾਡੇ ਕੋਲ ਜਦੋਂ ਰਾਜ ਭਾਗ, ਉਦੋਂ ਸਾਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਸੀ। ਅਸੀਂ ਆਪਣੀ ਸਿੱਖੀ ਨੂੰ ਅੱਗੇ ਲੈ ਕੇ ਜਾਂਦੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਫਰਜ਼ ਨੇ, ਉਹ ਫਰਜ਼ਾਂ ਨੂੰ ਵੱਡੀ ਪੱਧਰ ਤੇ ਨਿਭਾਉਣ ਦੀ ਕੋਸ਼ਿਸ਼ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧਕ ਕਮੇਟੀ ਹੈਗੀ ਆ ਜਾਂ ਪੰਥ ਦੀ ਨੁਮਾਇੰਦਾ ਜਥੇਬੰਦੀ?
ਦੇਖੋ, ਇਸ ਵੇਲੇ ਤਾਂ ਪ੍ਰਬੰਧਕ ਕਮੇਟੀ ਦੇ ਰੂਪ ਵਿੱਚ ਜ਼ਿਆਦਾ ਨਜ਼ਰ ਆ ਰਹੀ ਹੈ, ਲੇਕਿਨ ਪੰਥ ਦੀ ਨੁਮਾਇੰਦਾ ਜਮਾਤ, ਜਿਹੜਾ ਇਹ ਸ਼ਬਦ ਹੈ, ਇਹ ਬਹੁਤ ਵੱਡਾ ਸ਼ਬਦ ਹੈ।
ਇਹ ਸ਼ਬਦ ਜਦੋਂ ਇਹਦੀ ਜਦੋਂ ਇਹ ਸਿਰਜਣਾ ਹੋਈ ਹੈਗੀ ਆ, ਕੀ ਉਸ ਸਮੇਂ ਸੀਗਾ ਕਿ ਪੰਥ ਦੀ ਨੁਮਾਇੰਦਾ ਜਥੇਬੰਦੀ ਆ ਜਾਂ ਗੁਰਦੁਆਰਿਆਂ ਦਾ ਪ੍ਰਬੰਧ ਕਰਨ ਵਾਸਤੇ ਹੀ ਇਹਦੀ ਸਿਰਜਣਾ ਹੋਈ ਸੀ?
ਇਹ ਦੇਖੋ,
ਕਿਉਂਕਿ ਇਹ ਦੋ ਚੀਜ਼ਾਂ ਬੜੀਆਂ ਡਿਫਰੈਂਟ ਹੈਗੀਆਂ ਨੇ ਕਿ ਇੱਕ ਮੈਨੇਜਮੈਂਟ ਕਮੇਟੀ ਜਿਹਨੇ ਪ੍ਰਬੰਧ ਚਲਾਉਣਾ ਹੈਗਾ ਆ ਤੇ ਇੱਕ ਚੀਜ਼ ਹੈਗੀ ਆ ਕਿ ਜਿਹਨੇ ਸਮੂਹ ਪੰਥ ਦੇ ਜਿਹੜੇ ਫੈਸਲੇ ਹੈਗੇ ਉਹ ਲੈਣੇ ਹੈਗੇ ਆ। ਪਰ ਇਹਦਾ ਵੀ ਉਹੀ ਅਕਾਲੀ ਦਲ ਵਾਲਾ ਹੀ ਹਾਲ ਹੈਗਾ ਆ, ਸ਼ੰਭੂ ਬਾਰਡਰ ਤੋਂ ਅੱਗੇ ਜਾ ਕੇ ਜਿਹੜੇ ਇਹਦੇ ਫੈਸਲੇ ਹੈਗੇ ਉਹ ਲਾਗੂ ਨਹੀਂ ਹੁੰਦੇ।
ਹਾਂ, ਨਹੀਂ, ਦੇਖੋ, ਜਿਹੜਾ ਤਾਂ ਸਿਧਾਂਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮਤੇ ਆ, ਜਦੋਂ ਇਹਦੀ ਸਿਰਜਣਾ ਹੋਈ ਹੈ, 1925 ਦਾ ਗੁਰਦੁਆਰਾ ਐਕਟ ਬਣਦਾ, ਉਹਨਾਂ ਦਿਨਾਂ ਦੇ ਵਿੱਚ ਖਾਲਸਾ ਰਾਜ ਦਾ ਸੰਕਲਪ ਜਿਹੜਾ ਉਹ ਵੀ ਇਹਦਾ ਇੱਕ ਅਹਿਮ ਮਤਾ ਸੀ। ਭਾਵੇਂ ਕਿ ਉਸ ਮਤੇ ਨੂੰ ਅੱਗੇ ਜਾ ਕੇ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੇ ਰੂਪ ਵਿੱਚ ਵੀ ਆਪਾਂ ਲਿਆਂਦਾ, ਫਿਰ ਹੌਲੀ ਹੌਲੀ ਉਹਨੂੰ ਅੰਮ੍ਰਿਤਸਰ ਐਲਾਨਨਾਮਾ ਵੀ ਕਿਹਾ, ਫਿਰ ਉਹਦੇ ਤੋਂ ਵੀ ਪਿੱਛੇ ਮੁਨਕਰ ਹੋਏ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾਲ ਨਾਲ ਚੱਲਦੀਆਂ ਨੇ। ਮੈਂ ਇਹੋ ਹੀ ਗੱਲ ਕਹਿ ਰਿਹਾ।
ਇਸੇ ਕਾਰਨ ਦੁਰਗਤੀ ਜਿਹੜੀ ਹੈਗੀ ਆ ਇਸ ਮੌਕੇ ਹੋ ਰਹੀ ਆ?
ਜਦੋਂ ਅਸੀਂ ਦੁਚਿੱਤੀ 'ਚ ਪੈ ਜਾਂਦੇ ਹਾਂ, ਜਦੋਂ ਅਸੀਂ ਇਹ ਸੋਚਦੇ ਹਾਂ, ਇਹੋ ਹੀ ਨੂੰ ਗੁਰੂ ਮੱਤ ਤੇ ਮਨ ਮੱਤ, ਪੰਥ ਦੇ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਸਾਹਮਣੇ ਗੁਰੂ ਦਾ ਇਤਿਹਾਸ ਹੈ, ਸਾਡੇ ਸਾਹਮਣੇ ਸ਼ਹੀਦਾਂ ਦਾ ਇਤਿਹਾਸ ਹੈ, ਸਾਡੇ ਸਾਹਮਣੇ ਉਹ ਕਨਸੈਪਟ ਹੈ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ, ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੂਤਰੇ ਪਾਰ, ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ। ਤੇ ਜਦੋਂ ਅਸੀਂ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੋ ਕੇ ਵੀ ਇਹੋ ਹੀ ਹੈ, ਰਾਜਨੀਤਿਕ ਪਾਰਟੀਆਂ ਬਹੁਤ ਨੇ, ਹੁਣ ਇਹੋ ਹੀ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਭਾਜਪਾ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਕਮਿਊਨਿਸਟ ਪਾਰਟੀ ਹੈ, ਬਹੁਜਨ ਸਮਾਜ ਪਾਰਟੀ ਹੈ, ਉਹਨਾਂ ਦਾ ਆਪਣਾ ਆਪਣਾ ਇੱਕ ਹੋਰ ਹੈ। ਲੇਕਿਨ ਜਿਹੜੀ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ, ਇਹਨੇ ਜਿੱਥੇ ਰਾਜ ਭਾਗ ਦੀ ਗੱਲ ਕਰਨੀ, ਉੱਥੇ ਪੰਥ ਦੀ ਗੱਲ ਕਰਨੀ ਹੈ। ਤੇ ਪੰਥ ਜਿਹੜਾ ਹੈ, ਉਹ ਹਮੇਸ਼ਾ ਗੁਰੂ ਨੂੰ ਸਮਰਪਿਤ ਹੋ ਕੇ ਚੱਲਿਆ। ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਸੇਧ ਲੈਂਦਾ, ਕਿਸੇ ਬੰਦੇ ਤੋਂ ਸੇਧ ਨਹੀਂ ਲੈਂਦਾ।
ਪਰ
ਸਾਡੀ ਵਿਅਕਤੀਗਤ ਕਿਸੇ ਵੀ ਬੰਦੇ ਨਾਲ ਵਿਰੋਧ ਨਹੀਂ ਗਾ। ਸਾਡਾ ਵਿਰੋਧ ਇਸ ਵੇਲੇ ਇਹ ਆ ਔਰ ਉਹ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਹੈ। ਲੋਕ ਚਾਹ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਹੋਵੇ। ਸ਼੍ਰੋਮਣੀ ਅਕਾਲੀ ਦਲ ਪੰਥ ਦੀ ਜਮਾਤ ਕਹਿ ਕੇ ਬਣਾਇਆ ਸੀ, ਇਹ ਪੰਥ ਦੀ ਜਮਾਤ ਹੀ ਰਵੇ ਔਰ ਪੰਥ ਤੇ ਪੰਜਾਬ ਉਹਦਾ ਸੁਮੇਲ, ਮੀਰੀ ਤੇ ਪੀਰੀ ਦਾ ਜਿਹੜਾ ਸਿਧਾਂਤ ਹੈ, ਉਹਨੂੰ ਮੁੱਖ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਸਿੱਖ ਸੰਗਤ ਨੂੰ ਪਿਆਰ ਕਰਦਾ ਹੋਇਆ, ਪੰਜਾਬੀ ਭਾਈਚਾਰੇ ਨੂੰ, ਕਿਉਂਕਿ ਬਹੁਤਾਤ ਦੇ ਵਿੱਚ ਉਹਦੇ 'ਚ ਹਿੰਦੂ ਵੀ ਆ ਜਾਂਦੇ ਆ, ਮੁਸਲਮਾਨ ਵੀ ਆ ਜਾਂਦੇ ਆ, ਈਸਾਈ ਵੀ ਆ ਜਾਂਦੇ ਆ, ਜਿਹੜੇ ਇਸ ਜਥੇਬੰਦੀ ਨੂੰ ਪਿਆਰ ਕਰਦੇ ਨੇ, ਉਹਨਾਂ ਸਾਰਿਆਂ ਨੂੰ ਤੇ ਸਿੰਘ ਤੇ ਕੌਰ, ਜਿਹੜਾ ਸਾਡਾ ਕਨਸੈਪਟ ਸਾਡੇ ਗੁਰੂ ਸਾਹਿਬ ਨੇ ਬਖਸ਼ਿਆ ਹੈ ਕਿ ਤੁਸੀਂ ਦੇਖੋ ਕਿ ਆਪਾਂ ਇੱਥੇ ਟਾਕਾਨੀਨੀ ਖੜ੍ਹੇ ਹਾਂ, ਇਹ ਗੁਰੂ ਘਰ ਦੇ ਵਿੱਚ ਅੱਜ ਐਤਵਾਰ ਦਾ ਦੀਵਾਨ ਸੀ, ਕਿੰਨੀ ਬਹੁਤਾਤ ਦੇ ਵਿੱਚ ਸਿੱਖੀ ਸਰੂਪ ਵਾਲੇ ਨੌਜਵਾਨ, ਬਜ਼ੁਰਗ, ਨੌਜਵਾਨ, ਬੱਚੀਆਂ, ਭੈਣਾਂ, ਮਾਤਾਵਾਂ ਸਾਰੀਆਂ ਆਈਆਂ ਹੋਈਆਂ ਸੀ। ਲੇਕਿਨ ਇਹ ਚੀਜ਼ ਉੱਥੇ ਕਿਉਂ ਖੁਰ ਰਹੀ ਹੈ? ਉਹਦਾ ਇੱਕੋ ਹੀ ਕਾਰਨ ਹੈ ਕਿ ਸਾਡੇ ਕੋਲ ਜਦੋਂ ਰਾਜ ਭਾਗ, ਉਦੋਂ ਸਾਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਸੀ। ਅਸੀਂ ਆਪਣੀ ਸਿੱਖੀ ਨੂੰ ਅੱਗੇ ਲੈ ਕੇ ਜਾਂਦੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਫਰਜ਼ ਨੇ, ਉਹ ਫਰਜ਼ਾਂ ਨੂੰ ਵੱਡੀ ਪੱਧਰ ਤੇ ਨਿਭਾਉਣ ਦੀ ਕੋਸ਼ਿਸ਼ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧਕ ਕਮੇਟੀ ਹੈਗੀ ਆ ਜਾਂ ਪੰਥ ਦੀ ਨੁਮਾਇੰਦਾ ਜਥੇਬੰਦੀ?
ਦੇਖੋ, ਇਸ ਵੇਲੇ ਤਾਂ ਪ੍ਰਬੰਧਕ ਕਮੇਟੀ ਦੇ ਰੂਪ ਵਿੱਚ ਜ਼ਿਆਦਾ ਨਜ਼ਰ ਆ ਰਹੀ ਹੈ, ਲੇਕਿਨ ਪੰਥ ਦੀ ਨੁਮਾਇੰਦਾ ਜਮਾਤ, ਜਿਹੜਾ ਇਹ ਸ਼ਬਦ ਹੈ, ਇਹ ਬਹੁਤ ਵੱਡਾ ਸ਼ਬਦ ਹੈ।
ਇਹ ਸ਼ਬਦ ਜਦੋਂ ਇਹ ਸਿਰਜਣਾ ਹੋਈ ਹੈਗੀ ਆ, ਕਿ ਉਸ ਸਮੇਂ ਸੀਗਾ ਕਿ ਪੰਥ ਦੀ ਨੁਮਾਇੰਦਾ ਜਥੇਬੰਦੀ ਆ ਜਾਂ ਗੁਰਦੁਆਰਿਆਂ ਦਾ ਪ੍ਰਬੰਧ ਕਰਨ ਵਾਸਤੇ ਹੀ ਇਹਦੀ ਸਿਰਜਣਾ ਹੋਈ ਸੀ?
ਇਹ ਦੇਖੋ,
ਕਿਉਂਕਿ ਇਹ ਦੋ ਚੀਜ਼ਾਂ ਬੜੀਆਂ ਡਿਫਰੈਂਟ ਹੈਗੀਆਂ ਨੇ ਕਿ ਇੱਕ ਮੈਨੇਜਮੈਂਟ ਕਮੇਟੀ ਜਿਹਨੇ ਪ੍ਰਬੰਧ ਚਲਾਉਣਾ ਹੈਗਾ ਆ, ਤੇ ਇੱਕ ਚੀਜ਼ ਹੈਗੀ ਆ ਕਿ ਜਿਹਨੇ ਸਮੂਹ ਪੰਥ ਦੇ ਜਿਹੜੇ ਫੈਸਲੇ ਹੈਗੇ ਉਹ ਲੈਣੇ ਹੈਗੇ ਆ। ਪਰ ਇਹਦਾ ਵੀ ਉਹੀ ਅਕਾਲੀ ਦਲ ਵਾਲਾ ਹੀ ਹਾਲ ਹੈਗਾ ਆ, ਸ਼ੰਭੂ ਬਾਰਡਰ ਤੋਂ ਅੱਗੇ ਜਾ ਕੇ ਜਿਹੜੇ ਇਹਦੇ ਫੈਸਲੇ ਹੈਗੇ ਉਹ ਲਾਗੂ ਨਹੀਂ ਹੁੰਦੇ।
ਹਾਂ, ਨਹੀਂ, ਦੇਖੋ, ਜਿਹੜਾ ਤਾਂ ਸਿਧਾਂਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮਤੇ ਆ, ਜਦੋਂ ਇਹਦੀ ਸਿਰਜਣਾ ਹੋਈ ਹੈ, 1925 ਦਾ ਗੁਰਦੁਆਰਾ ਐਕਟ ਬਣਦਾ, ਉਹਨਾਂ ਦਿਨਾਂ ਦੇ ਵਿੱਚ ਖਾਲਸਾ ਰਾਜ ਦਾ ਸੰਕਲਪ ਜਿਹੜਾ, ਉਹ ਵੀ ਇਹਦਾ ਇੱਕ ਅਹਿਮ ਮਤਾ ਸੀ। ਭਾਵੇਂ ਕਿ ਉਸ ਮਤੇ ਨੂੰ ਅੱਗੇ ਜਾ ਕੇ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੇ ਰੂਪ ਵਿੱਚ ਵੀ ਆਪਾਂ ਲਿਆਂਦਾ, ਫਿਰ ਹੌਲੀ ਹੌਲੀ ਉਹਨੂੰ ਅੰਮ੍ਰਿਤਸਰ ਐਲਾਨਨਾਮਾ ਵੀ ਕਿਹਾ, ਫਿਰ ਉਹਦੇ ਤੋਂ ਵੀ ਪਿੱਛੇ ਮੁਨਕਰ ਹੋਏ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾਲ ਨਾਲ ਚੱਲਦੀਆਂ ਨੇ। ਮੈਂ ਇਹੋ ਹੀ ਗੱਲ ਕਹਿ ਰਿਹਾ।
ਇਸੇ ਕਾਰਨ ਦੁਰਗਤੀ ਜਿਹੜੀ ਹੈਗੀ ਆ ਇਸ ਮੌਕੇ ਹੋ ਰਹੀ ਆ?
ਜਦੋਂ ਅਸੀਂ ਦੁਚਿੱਤੀ 'ਚ ਪੈ ਜਾਂਦੇ ਹਾਂ, ਜਦੋਂ ਅਸੀਂ ਇਹ ਸੋਚਦੇ ਹਾਂ, ਇਹੋ ਹੀ ਨੂੰ ਗੁਰੂ ਮੱਤ ਤੇ ਮਨ ਮੱਤ, ਪੰਥ ਦੇ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਸਾਹਮਣੇ ਗੁਰੂ ਦਾ ਇਤਿਹਾਸ ਹੈ, ਸਾਡੇ ਸਾਹਮਣੇ ਸ਼ਹੀਦਾਂ ਦਾ ਇਤਿਹਾਸ ਹੈ, ਸਾਡੇ ਸਾਹਮਣੇ ਉਹ ਕਨਸੈਪਟ ਹੈ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ, ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੂਤਰੇ ਪਾਰ, ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ। ਤੇ ਜਦੋਂ ਅਸੀਂ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੋ ਕੇ ਵੀ ਇਹੋ ਹੀ ਹੈ, ਰਾਜਨੀਤਿਕ ਪਾਰਟੀਆਂ ਬਹੁਤ ਨੇ, ਹੁਣ ਇਹੋ ਹੀ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਭਾਜਪਾ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਕਮਿਊਨਿਸਟ ਪਾਰਟੀ ਹੈ, ਬਹੁਜਨ ਸਮਾਜ ਪਾਰਟੀ ਹੈ, ਉਹਨਾਂ ਦਾ ਆਪਣਾ ਆਪਣਾ ਇੱਕ ਹੋਰ ਹੈ। ਲੇਕਿਨ ਜਿਹੜੀ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ, ਇਹਨੇ ਜਿੱਥੇ ਰਾਜ ਭਾਗ ਦੀ ਗੱਲ ਕਰਨੀ, ਉੱਥੇ ਪੰਥ ਦੀ ਗੱਲ ਕਰਨੀ ਹੈ। ਤੇ ਪੰਥ ਜਿਹੜਾ ਹੈ, ਉਹ ਹਮੇਸ਼ਾ ਗੁਰੂ ਨੂੰ ਸਮਰਪਿਤ ਹੋ ਕੇ ਚੱਲਿਆ। ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਸੇਧ ਲੈਂਦਾ, ਕਿਸੇ ਬੰਦੇ ਤੋਂ ਸੇਧ ਨਹੀਂ ਲੈਂਦਾ।
ਪਰ
ਸਾਡੀ ਵਿਅਕਤੀਗਤ ਕਿਸੇ ਵੀ ਬੰਦੇ ਨਾਲ ਵਿਰੋਧ ਨਹੀਂ ਗਾ। ਸਾਡਾ ਵਿਰੋਧ ਇਸ ਵੇਲੇ ਇਹ ਆ ਔਰ ਉਹ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ ਹੈ। ਲੋਕ ਚਾਹ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਹੋਵੇ। ਸ਼੍ਰੋਮਣੀ ਅਕਾਲੀ ਦਲ ਪੰਥ ਦੀ ਜਮਾਤ ਕਹਿ ਕੇ ਬਣਾਇਆ ਸੀ, ਇਹ ਪੰਥ ਦੀ ਜਮਾਤ ਹੀ ਰਵੇ ਔਰ ਪੰਥ ਤੇ ਪੰਜਾਬ ਉਹਦਾ ਸੁਮੇਲ, ਮੀਰੀ ਤੇ ਪੀਰੀ ਦਾ ਜਿਹੜਾ ਸਿਧਾਂਤ ਹੈ, ਉਹਨੂੰ ਮੁੱਖ ਰੱਖ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਸਿੱਖ ਸੰਗਤ ਨੂੰ ਪਿਆਰ ਕਰਦਾ ਹੋਇਆ, ਪੰਜਾਬੀ ਭਾਈਚਾਰੇ ਨੂੰ, ਕਿਉਂਕਿ ਬਹੁਤਾਤ ਦੇ ਵਿੱਚ ਉਹਦੇ 'ਚ ਹਿੰਦੂ ਵੀ ਆ ਜਾਂਦੇ ਆ, ਮੁਸਲਮਾਨ ਵੀ ਆ ਜਾਂਦੇ ਆ, ਈਸਾਈ ਵੀ ਆ ਜਾਂਦੇ ਆ, ਜਿਹੜੇ ਇਸ ਜਥੇਬੰਦੀ ਨੂੰ ਪਿਆਰ ਕਰਦੇ ਨੇ, ਉਹਨਾਂ ਸਾਰਿਆਂ ਨੂੰ ਤੇ ਸਿੰਘ ਤੇ ਕੌਰ, ਜਿਹੜਾ ਸਾਡਾ ਕੰਸੈਪਟ ਸਾਡੇ ਗੁਰੂ ਸਾਹਿਬ ਨੇ ਬਖਸ਼ਿਆ ਹੈ ਕਿ ਤੁਸੀਂ ਦੇਖੋ ਕਿ ਆਪਾਂ ਇੱਥੇ ਟਾਕਾਨੀਨੀ ਖੜ੍ਹੇ ਹਾਂ, ਇਹ ਗੁਰੂ ਘਰ ਦੇ ਵਿੱਚ ਅੱਜ ਐਤਵਾਰ ਦਾ ਦੀਵਾਨ ਸੀ, ਕਿੰਨੀ ਬਹੁਤਾਤ ਦੇ ਵਿੱਚ ਸਿੱਖੀ ਸਰੂਪ ਵਾਲੇ ਨੌਜਵਾਨ, ਬਜ਼ੁਰਗ, ਨੌਜਵਾਨ, ਬੱਚੀਆਂ, ਭੈਣਾਂ, ਮਾਤਾਵਾਂ ਸਾਰੀਆਂ ਆਈਆਂ ਹੋਈਆਂ ਸੀ। ਲੇਕਿਨ ਇਹ ਚੀਜ਼ ਉੱਥੇ ਕਿਉਂ ਖੁਰ ਰਹੀ ਹੈ? ਉਹਦਾ ਇੱਕੋ ਹੀ ਕਾਰਨ ਹੈ ਕਿ ਸਾਡੇ ਕੋਲ ਜਦੋਂ ਰਾਜ ਭਾਗ, ਉਦੋਂ ਸਾਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਸੀ। ਅਸੀਂ ਆਪਣੀ ਸਿੱਖੀ ਨੂੰ ਅੱਗੇ ਲੈ ਕੇ ਜਾਂਦੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਫਰਜ਼ ਨੇ, ਉਹ ਫਰਜ਼ਾਂ ਨੂੰ ਵੱਡੀ ਪੱਧਰ ਤੇ ਨਿਭਾਉਣ ਦੀ ਕੋਸ਼ਿਸ਼ ਕਰਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਬੰਧਕ ਕਮੇਟੀ ਹੈਗੀ ਆ ਜਾਂ ਪੰਥ ਦੀ ਨੁਮਾਇੰਦਾ ਜਥੇਬੰਦੀ?
ਦੇਖੋ, ਇਸ ਵੇਲੇ ਤਾਂ ਪ੍ਰਬੰਧਕ ਕਮੇਟੀ ਦੇ ਰੂਪ ਵਿੱਚ ਜ਼ਿਆਦਾ ਨਜ਼ਰ ਆ ਰਹੀ ਹੈ, ਲੇਕਿਨ ਪੰਥ ਦੀ ਨੁਮਾਇੰਦਾ ਜਮਾਤ, ਜਿਹੜਾ ਇਹ ਸ਼ਬਦ ਹੈ, ਇਹ ਬਹੁਤ ਵੱਡਾ ਸ਼ਬਦ ਹੈ।
ਇਹ ਸ਼ਬਦ ਜਦੋਂ ਇਹ ਸਿਰਜਣਾ ਹੋਈ ਹੈਗੀ ਆ, ਕੀ ਉਸ ਸਮੇਂ ਸੀਗਾ ਕਿ ਪੰਥ ਦੀ ਨੁਮਾਇੰਦਾ ਜਥੇਬੰਦੀ ਆ ਜਾਂ ਗੁਰਦੁਆਰਿਆਂ ਦਾ ਪ੍ਰਬੰਧ ਕਰਨ ਵਾਸਤੇ ਹੀ ਇਹਦੀ ਸਿਰਜਣਾ ਹੋਈ ਸੀ?
ਇਹ ਦੇਖੋ,
ਕਿਉਂਕਿ ਇਹ ਦੋ ਚੀਜ਼ਾਂ ਬੜੀਆਂ ਡਿਫਰੈਂਟ ਹੈਗੀਆਂ ਨੇ ਕਿ ਇੱਕ ਮੈਨੇਜਮੈਂਟ ਕਮੇਟੀ ਜਿਹਨੇ ਪ੍ਰਬੰਧ ਚਲਾਉਣਾ ਹੈਗਾ ਆ, ਤੇ ਇੱਕ ਚੀਜ਼ ਹੈਗੀ ਆ ਕਿ ਜਿਹਨੇ ਸਮੂਹ ਪੰਥ ਦੇ ਜਿਹੜੇ ਫੈਸਲੇ ਹੈਗੇ ਉਹ ਲੈਣੇ ਹੈਗੇ ਆ। ਪਰ ਇਹਦਾ ਵੀ ਉਹੀ ਅਕਾਲੀ ਦਲ ਵਾਲਾ ਹੀ ਹਾਲ ਹੈਗਾ ਆ, ਸ਼ੰਭੂ ਬਾਰਡਰ ਤੋਂ ਅੱਗੇ ਜਾ ਕੇ ਜਿਹੜੇ ਇਹਦੇ ਫੈਸਲੇ ਹੈਗੇ ਉਹ ਲਾਗੂ ਨਹੀਂ ਹੁੰਦੇ।
ਹਾਂ, ਨਹੀਂ, ਦੇਖੋ, ਜਿਹੜਾ ਤਾਂ ਸਿਧਾਂਤ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮਤੇ ਆ, ਜਦੋਂ ਇਹਦੀ ਸਿਰਜਣਾ ਹੋਈ ਹੈ, 1925 ਦਾ ਗੁਰਦੁਆਰਾ ਐਕਟ ਬਣਦਾ, ਉਹਨਾਂ ਦਿਨਾਂ ਦੇ ਵਿੱਚ ਖਾਲਸਾ ਰਾਜ ਦਾ ਸੰਕਲਪ ਜਿਹੜਾ, ਉਹ ਵੀ ਇਹਦਾ ਇੱਕ ਅਹਿਮ ਮਤਾ ਸੀ। ਭਾਵੇਂ ਕਿ ਉਸ ਮਤੇ ਨੂੰ ਅੱਗੇ ਜਾ ਕੇ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੇ ਰੂਪ ਵਿੱਚ ਵੀ ਆਪਾਂ ਲਿਆਂਦਾ, ਫਿਰ ਹੌਲੀ ਹੌਲੀ ਉਹਨੂੰ ਅੰਮ੍ਰਿਤਸਰ ਐਲਾਨਨਾਮਾ ਵੀ ਕਿਹਾ, ਫਿਰ ਉਹਦੇ ਤੋਂ ਵੀ ਪਿੱਛੇ ਮੁਨਕਰ ਹੋਏ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾਲ ਨਾਲ ਚੱਲਦੀਆਂ ਨੇ। ਮੈਂ ਇਹੋ ਹੀ ਗੱਲ ਕਹਿ ਰਿਹਾ।
ਇਸੇ ਕਾਰਨ ਦੁਰਗਤੀ ਜਿਹੜੀ ਹੈਗੀ ਆ ਇਸ ਮੌਕੇ ਹੋ ਰਹੀ ਆ।
ਜਦੋਂ ਅਸੀਂ ਦੁਚਿੱਤੀ 'ਚ ਪੈ ਜਾਂਦੇ ਹਾਂ, ਜਦੋਂ ਅਸੀਂ ਇਹ ਸੋਚਦੇ ਹਾਂ, ਇਹੋ ਹੀ ਨੂੰ ਗੁਰੂ ਮੱਤ ਤੇ ਮਨ ਮੱਤ, ਪੰਥ ਦੇ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਸਾਡੇ ਸਾਹਮਣੇ ਗੁਰੂ ਦਾ ਇਤਿਹਾਸ ਹੈ, ਸਾਡੇ ਸਾਹਮਣੇ ਸ਼ਹੀਦਾਂ ਦਾ ਇਤਿਹਾਸ ਹੈ, ਸਾਡੇ ਸਾਹਮਣੇ ਉਹ ਕੰਸੈਪਟ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ। ਤੇ ਜਦੋਂ ਅਸੀਂ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੋ ਕੇ ਵੀ ਇਹੋ ਹੀ ਹੈ, ਰਾਜਨੀਤਿਕ ਪਾਰਟੀਆਂ ਬਹੁਤ ਨੇ, ਹੁਣ ਇਹੋ ਹੀ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਭਾਜਪਾ ਹੈ, ਕਾਂਗਰਸ ਹੈ, ਆਮ ਆਦਮੀ ਪਾਰਟੀ ਹੈ, ਕਮਿਊਨਿਸਟ ਪਾਰਟੀ ਹੈ, ਬਹੁਜਨ ਸਮਾਜ ਪਾਰਟੀ ਹੈ, ਉਹਨਾਂ ਦਾ ਆਪਣਾ ਆਪਣਾ ਇੱਕ ਹੋਰ ਹੈ। ਲੇਕਿਨ ਜਿਹੜੀ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ, ਇਹਨੇ ਜਿੱਥੇ ਰਾਜ ਭਾਗ ਦੀ ਗੱਲ ਕਰਨੀ, ਉੱਥੇ ਪੰਥ ਦੀ ਗੱਲ ਕਰਨੀ ਹੈ। ਤੇ ਪੰਥ ਜਿਹੜਾ ਹੈ, ਉਹ ਹਮੇਸ਼ਾ ਗੁਰੂ ਨੂੰ ਸਮਰਪਿਤ ਹੋ ਕੇ